ਹਾਂ, ਸਹੀ ਹੈ, ਸਹੀ ਹੈ। ਇੱਧਰ ਕੋਣਾ ਜਿਹਾ ਕੱਢ ਦਿਓ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਲੈਂਟਰ ਦਾ ਕੰਮ ਹੋ ਗਿਆ ਸ਼ੁਰੂ ਤੇ ਲੈਂਟਰ ਦਾ ਪਾਉਣਾ ਸ਼ੁਰੂ ਕਰਤਾ ਵਾ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਮਾੜਾ ਪਿੱਛੇ ਖਿਆਲ ਨਾਲ। ਬਸ ਸਹੀ ਵੱਜਦੀ ਬਿੱਲੇ ਭਾਜੀ ਪਈ ਚਪਟੀ, ਲੋੜ ਤਾਂ ਨਹੀਂ ਇੱਧਰ। ਮੱਦੀ ਠੀਕ ਆ? ਆਏ ਕਹਿ ਵੀਡੀਓ ਨੂੰ ਸ਼ੇਅਰ ਕਰ ਦਿਓ, ਕਹਿ ਤੂੰ ਕਿ ਵੀਡੀਓ ਨੂੰ ਸ਼ੇਅਰ ਕਰ ਦਿਓ ਸਾਡੀ ਨੂੰ। ਹਾਂ, ਚੱਕ ਦੇ ਗਏ ਪੱਟੇ। ਕਿੱਦਾਂ ਚਪਟੀ ਬਹੁਤ ਇੱਕੋ ਹੀ।
ਬੰਦ ਕਰਾਈਏ।
ਹਾਂ, ਤਾਰ ਲੱਥ ਗਈ ਹੁਣ, ਤਾਰ ਲਾਹਤੀ ਆ।
ਲੈ ਲੈ ਲੈ, ਸਟਾਪ ਕਰ ਦੇ।
ਹੋਰ ਇੱਧਰੋਂ ਇੱਧਰੋਂ ਕੱਢ ਕੇ ਲੈ ਆਉਂਦੇ ਆ, ਫੇਰ ਹੈ ਨੂੰ ਚੱਲ ਜਾਂਗੇ। ਉਦਾਂ ਪੈਪ ਖੁੱਲੀ ਜਾਣਗੇ ਇਹਨਾਂ ਦੇ। ਹੈਂ? ਹਾਂ, ਪੈਪ ਬੂਟ ਬੂਟ ਹੋਣੇ ਨਹੀਂ ਇਹਨਾਂ ਕੋ। ਉਹ ਕਾਲਾ ਭਾਜੀ ਲੈ ਆਇਆ ਨਾ ਦੋ ਜੋੜੇ। ਹੈਂ? ਆਹੋ, ਚੱਲ ਕੋਈ ਨਹੀਂ। ਤੇ ਅੱਜ ਦੋਸਤੋ ਮੌਸਮ ਬੜਾ ਸਾਫ਼ ਆ ਤੇ ਲੈਂਟਰ ਸ਼ੁਰੂ ਹੋ ਗਿਆ ਸਾਡਾ ਲੈਂਟਰ ਪੈਣਾ, ਤੇ ਮਾਲਕ ਨੇ ਵੀ ਬੜਾ ਸਾਥ ਦਿੱਤਾ ਅੱਜ। ਧੁੱਪ ਨਿਕਲੀ ਆ ਮਾੜੀ ਮਾੜੀ, ਸੂਰਜ ਦੇਵਤਾ ਇੱਧਰ ਚਮਕਣ ਲੱਗੇ ਆ। ਲਓ ਜੀ ਦੋਸਤੋ, ਇੱਕ ਗੱਡੀ ਲੱਗ ਗਈ ਆ ਤੇ ਜਾਂਦੀ ਆ, ਤੇ ਦੂਜੀ ਗੱਡੀ ਆਉਣ ਲੱਗੀ ਆ। ਤੇ ਉਹ ਲੱਗਾ ਪੰਪ, ਆਹ ਪੰਪ ਖੜਾ ਵਾ। ਤੇ ਲਓ ਜੀ ਦੋਸਤੋ, ਦੂਜੀ ਗੱਡੀ ਵੀ ਆ ਗਈ ਆ, ਆਣ ਡਈ ਆ। ਤੇ ਧੁੱਪ ਵੀ ਨਿਕਲ ਆਈ ਆ, ਸੂਰਜ ਦੇਵਤਾ ਵੀ ਚਮਕ ਕੇ ਆ ਗਏ ਆ। ਤੇ ਇੰਨਾ ਲੈਂਟਰ ਸ਼ੁਰੂ ਹੋ ਗਿਆ ਦੋਸਤੋ, ਇੰਨਾ ਪੈ ਗਿਆ ਵਾ। ਤੇ ਬਣੇ ਰਹੋ ਵੀਡੀਓ 'ਚ ਦੋਸਤੋ, ਤੇ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਲਿਆ, ਸਾਡਾ ਮੱਦੀ ਭਾਜੀ ਪਾਣੀ ਪਿਲਾਉਣ ਲੱਗਾ, ਲਿਆ ਫੜਾ ਦੇ। ਨਹੀਂ ਯਾਰ ਮੱਦੀ, ਇਦਾਂ ਥੋੜ੍ਹਾ ਕਹਿ ਸਕਦਾ। ਸਭ ਤੋਂ ਜ਼ਿਆਦਾ ਪੁੰਨ ਤੂੰ ਖੱਟਣ ਡਿਆ ਵਾ ਪਾਣੀ ਪਿਲਾ ਕੇ। ਬਾਕੀ ਤੇ ਲੈਂਟਰ ਪਾ ਕੇ ਚੱਲ ਜਾਣਾ, ਪੁੰਨ ਤੇਰਾ ਹੀ ਲੱਗਣਾ ਵਾ ਪਾਣੀ ਪਿਲਾਉਣ ਦਿਆਂ ਤੂੰ। ਲਓ ਜੀ ਦੋਸਤੋ, ਦੂਜੀ ਗੱਡੀ ਹੋ ਗਈ ਆ ਸ਼ੁਰੂ। ਦੂਜੀ ਗੱਡੀ ਦਾ ਮਾਲ ਆ ਗਿਆ ਉੱਤੇ। ਮਾਰਦੇ ਮਾਰਦੇ ਗਿਆਨੀ, ਇੱਥੇ ਮਾਰਦੇ। ਜਾਲ ਮਾੜਾ ਮੋਟਾ ਹਿਲਾਈ ਜਾਇਓ, ਜਾਲ ਨਾ ਥੱਲੇ ਦਿਖੇ। ਲਓ ਦੋਸਤੋ, ਦੂਜੀ ਗੱਡੀ ਹੋ ਗਈ ਆ ਸ਼ੁਰੂ ਸਾਡੀ, ਆ ਗਈ ਉੱਤੇ। ਤੇ ਗਿਆਨੀ ਵਾਈਬ੍ਰੇਟਰ ਮਾਰਦੇ ਆ।
ਦੋਸਤੋ, ਚੌਥੀ ਗੱਡੀ ਆ ਗਈ ਆ ਤੇ ਚੌਥੀ ਗੱਡੀ ਨਾਲ ਇੰਨਾ ਨਿਕਲ ਆਇਆ ਵਾ। ਚੌਥੀ ਗੱਡੀ ਦਾ ਮਾਲ ਹੋ ਗਿਆ ਸ਼ੁਰੂ ਪੈਣਾ। ਨਹੀਂ ਚੱਕਣਾ, ਵਜ਼ਨ ਬਹੁਤ ਆ, ਚੱਕ ਨਹੀਂ ਹੋਣਾ। ਮੈਂ ਤਾਂ ਰੱਖਣ ਤੋਂ ਪਹਿਲਾਂ ਕਹਿ ਤਾ, ਮੈਂ ਕਿਹਾ ਨਾ ਰੱਖੋ, ਥੱਲੇ ਲੁਹਾ ਲਾ।
ਹੈ ਭਾਈ।
ਲਓ ਜੀ ਦੋਸਤੋ, ਚੌਥੀ ਗੱਡੀ ਸ਼ੁਰੂ ਹੋ ਗਈ ਹੈ ਪੈਣੀ। ਚੌਥੀ ਗੱਡੀ ਦਾ ਮਾਲ ਆ ਗਿਆ ਉੱਤੇ, ਪੈਣਾ ਸ਼ੁਰੂ ਹੋ ਗਿਆ ਵਾ। ਤੇ ਵੀਡੀਓ 'ਚ ਬਣੇ ਰਹੋ ਦੋਸਤੋ, ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ।
ਪਾਣੀ ਮੋਟਰ ਦਾ ਪੀਣਾ ਤੇ ਉਹ ਭਾਈ।
ਭਾਰੀ ਬੜੀ ਹੋਣੀ।
ਹੈਂ, ਉਹ ਵਾਈਬ੍ਰੇਟਰ ਵੱਡਾ ਹੁੰਦਾ ਵਾ।
ਇਹ ਹੋਣਾ।
ਹਾਂ। ਚਲੋ ਵੀ ਚਲੋ।
ਲਓ ਜੀ ਦੋਸਤੋ, ਛੇਵੀਂ ਗੱਡੀ ਖਾਲੀ ਹੋਣ ਡਈ ਆ ਤੇ ਛੇਵੀਂ ਗੱਡੀ ਦੇ ਉੱਤੇ 2 ਕੁ ਮੀਟਰ ਮਾਲ ਹੋਰ ਆ ਜਾਣਾ ਤੇ ਲੈਂਟਰ ਪੈ ਗਿਆ ਦੋਸਤੋ। ਆ ਇੰਨਾ ਕੁ ਰਹਿ ਗਿਆ ਵਾ ਤੇ ਛੇਵੀਂ ਗੱਡੀ ਖਾਲੀ ਹੋਣ ਡਈ ਆ।
ਭਾਈ ਗਿੱਲਾ।
ਲਓ ਜੀ ਦੋਸਤੋ, ਸਾਡਾ ਪੈ ਚੱਲਾ ਲੈਂਟਰ, ਥੋੜ੍ਹਾ ਰਹਿ ਗਿਆ, ਇੰਨੀ ਕੁ ਜਗ੍ਹਾ ਰਹਿ ਗਈ ਬਸ, ਮਿੰਟ 10 ਦਾ ਰਹਿ ਗਿਆ ਕੰਮ।
हम लोग सामान।
ਲਓ ਜੀ ਦੋਸਤੋ, ਲੈਂਟਰ ਪੈ ਗਿਆ ਤੇ ਆ ਗਏ ਬੰਦੇ ਥੱਲੇ ਤੇ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਉੱਪਰਲਾ ਹੁਣ। ਲਓ ਜੀ ਦੋਸਤੋ, ਆਪਣਾ ਲੈਂਟਰ ਗਿਆ ਪੈ, ਓਕੇ ਹੋ ਗਿਆ ਹੈ। ਚਲੋ ਜੀ।